ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਬੋਰਡ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ। Pollution Control Board ਦੀਆਂ ਤੇਈ ਪੋਸਟਾਂ ਵੀਹ ਸੌ ਚੌਵੀ ਵਿੱਚ ਜਿਹੜੀਆਂ ਅਪਲਾਈ ਕੀਤੀਆਂ ਗਈਆਂ ਸਨ, ਅੱਜ ਉਸ ਦੇ ਸੰਬੰਧ ਵਿੱਚ ਇੱਕ ਪੇਪਰ ਜਿਹੜਾ ਤੁਹਾਨੂੰ ਅਪਲੋਡ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜਿਹੜੀ ਪੰਜਾਬੀ ਸ਼ਾਰਟ ਹੈਂਡ ਹੈ ਅੱਸੀ ਵਰਡ ਪਰ ਮਿੰਟ 'ਤੇ ਅਤੇ ਜਿਹੜੀ ਇੰਗਲਿਸ਼ ਦੀ ਸ਼ਾਰਟ ਹੈਂਡ ਦਾ ਪੈਰਾ ਹੈ ਸੱਠ ਵਰਡ ਪਰ ਮਿੰਟ 'ਤੇ, ਫਾਈਨਲ ਪੇਪਰ ਦੀ ਤਰ੍ਹਾਂ ਤੁਹਾਨੂੰ ਇਸ ਪੇਪਰ ਦੇ ਵਿੱਚ ਬਣਾ ਕੇ ਦਿੱਤਾ ਗਿਆ, ਜਿਸ ਦੇ ਨਾਲ ਤੁਸੀਂ ਆਪਣੀ ਤਿਆਰੀ ਫਾਈਨਲ ਪੇਪਰ ਤੋਂ ਪਹਿਲਾਂ ਬੜੇ ਹੀ ਵਧੀਆ ਤਰੀਕੇ ਨਾਲ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ Pollution Control Board ਅਤੇ ਆਉਣ ਵਾਲੀਆਂ ਸਟੈਨੋ ਦੀਆਂ ਪੋਸਟਾਂ ਲਈ ਵਧੀਆ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਸਾਡੇ ਪੇਡ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਹਾਂਜੀ, ਕਰਦੇ ਹਾਂ ਅੱਜ ਦਾ ਆਪਾਂ ਪੇਪਰ ਸਟਾਰਟ ਸਟਾਰਟ। ਘੱਗਰਾ ਪੰਜਾਬੀ ਔਰਤਾਂ ਦੀ ਪੋਸ਼ਾਕ ਦਾ ਇੱਕ ਹਿੱਸਾ ਹੈ, ਜਿਸ ਨੂੰ ਟਿਓਰ ਵੀ ਕਹਿੰਦੇ ਹਨ। ਡੰਡੀ। ਪਹਿਲੇ ਜ਼ਮਾਨੇ ਵਿੱਚ ਇਹ ਔਰਤਾਂ ਦੁਆਰਾ ਆਮ ਤੌਰ 'ਤੇ ਪਾਈ ਜਾਣ ਵਾਲੀ ਪੋਸ਼ਾਕ ਸੀ, ਪਰ ਹੁਣ ਇਹ ਪੰਜਾਬੀ ਔਰਤਾਂ ਦੁਆਰਾ ਖਾਸ ਮੌਕਿਆਂ 'ਤੇ ਹੀ ਪਾਇਆ ਜਾਂਦਾ। ਇਸ ਦੇ ਨਾਲ ਕੁੜਤਾ ਅਤੇ ਚੁੰਨੀ ਪਹਿਨੀ ਜਾਂਦੀ ਹੈ। ਡੰਡੀ। ਘੇਰਦਾਰ ਵਸਤਰ ਜੋ ਵਿਆਹੀਆਂ ਇਸਤਰੀਆਂ ਲੱਕ ਦੁਆਲੇ ਪਹਿਨਦੀਆਂ ਸਨ, ਉਸ ਨੂੰ ਘੱਗਰਾ ਕਹਿੰਦੇ ਹਨ। ਡੰਡੀ। ਕਈ ਇਲਾਕਿਆਂ ਵਿੱਚ ਘੱਗਰੇ ਨੂੰ ਲਹਿੰਗਾ ਵੀ ਕਹਿੰਦੇ ਹਨ। ਡੰਡੀ। ਪਹਿਲੇ ਸਮਿਆਂ ਵਿੱਚ ਪਿੰਡ ਦੀਆਂ ਬਹੂਆਂ ਦੀ ਪਛਾਣ ਘੱਗਰੇ ਤੋਂ ਹੁੰਦੀ ਸੀ। ਡੰਡੀ। ਬਹੂਆਂ ਚਾਹੇ ਬੁੱਢੀਆਂ ਹੋ ਜਾਂਦੀਆਂ ਸਨ, ਪਰ ਉਹ ਘੱਗਰਾ ਪਾਉਂਦੀਆਂ ਸਨ। ਡੰਡੀ। ਘੱਗਰੇ ਦਾਜ ਵਿੱਚ ਦਿੱਤੇ ਜਾਂਦੇ ਸਨ। ਡੰਡੀ। ਸਾਟਨ, ਰੇਸ਼ਮੀ, ਸੰਘਾਈ, ਸੂਫ, ਟੂਲ ਆਦਿ ਦੇ ਗੋਟੇ ਕਿਨਾਰੀਆਂ ਵਾਲੇ ਲਾਉਣ ਵਾਲੇ ਘੱਗਰੇ ਦਾਜ ਦਾ ਜ਼ਰੂਰੀ ਹਿੱਸਾ ਹੁੰਦੇ ਸਨ। ਡੰਡੀ। ਕਾਲੀ ਸੂਫ ਦੇ ਘੱਗਰੇ ਜ਼ਿਆਦਾ ਵਰਤੇ ਜਾਂਦੇ ਸਨ। ਡੰਡੀ। ਬੜੀ ਉਮਰ ਵਾਲੀਆਂ ਜਨਾਨੀਆਂ ਚਿੱਟੇ ਘੱਗਰੇ ਪਹਿਨਦੀਆਂ ਸਨ। ਡੰਡੀ। ਇਸਤਰੀਆਂ ਦੇ ਪਹਿਨਣ ਵਾਲੇ ਕੱਪੜਿਆਂ ਵਿੱਚੋਂ ਸਭ ਤੋਂ ਜ਼ਿਆਦਾ ਕੱਪੜਾ ਘੱਗਰੇ ਉੱਪਰ ਲੱਗਦਾ ਸੀ। ਡੰਡੀ। ਦਸ ਗਜ਼ ਤੋਂ ਲੈ ਕੇ ਵੀਹ ਗਜ਼ ਤੱਕ। ਡੰਡੀ। ਨਵੀਆਂ ਬਹੂਆਂ ਦੇ ਘੱਗਰਿਆਂ ਵਿੱਚ ਹੁਣ ਨਾ ਕੋਈ ਨਵੀਂ ਵਿਆਹੀ ਵਹੁਟੀ ਅਤੇ ਨਾ ਹੀ ਬੁੱਢੀ ਘੱਗਰਾ ਪਾਉਂਦੀ ਹੈ। ਡੰਡੇ। ਹਾਂ, ਸਟੇਜ ਉੱਪਰ ਗਿੱਧਾ ਪਾਉਂਦੀਆਂ ਕੁੜੀਆਂ ਦੇ ਪਾਏ ਘੱਗਰੇ ਕਦੇ-ਕਦੇ ਜ਼ਰੂਰ ਵੇਖੇ ਜਾਂਦੇ ਹਨ। ਡੰਡੇ। ਘੱਗਰੇ ਹੁਣ ਸੱਭਿਆਚਾਰਕ ਪ੍ਰਦਰਸ਼ਨੀਆਂ ਦਾ ਸ਼ਿੰਗਾਰ ਜ਼ਰੂਰ ਬਣ ਗਏ ਹਨ। ਹਾਂਜੀ, ਇਹਦੇ ਨਾਲ ਹੀ ਆਪਾਂ ਸੈਕਿੰਡ ਪੈਰਾ ਲਿਖਾਂਗੇ। Ready, start. Mir Mannu Punjab ਦਾ ਸੂਬੇਦਾਰ ਸੀ। ਡੰਡੇ। ਉਸ ਨੂੰ ਜ਼ਾਲਮ ਸੂਬੇਦਾਰ ਮੰਨਿਆ ਜਾਂਦਾ ਹੈ। ਡੰਡੇ। ਜਿਸ ਦਾ ਜਨਮ ਲਾਹੌਰ ਵਿਖੇ ਹੋਇਆ। ਡੰਡੇ। ਉਹ ਸਤਾਰਾਂ ਅਠਤਾਲੀ ਤੋਂ ਸਤਾਰਾਂ ਤਰਵੰਜਾ ਤੱਕ ਪੰਜਾਬ ਦਾ ਸੂਬੇਦਾਰ ਰਿਹਾ। ਡੰਡੇ। ਮੀਰ ਮੰਨੂ ਆਪਣੇ ਸਾਰੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ। ਡੰਡੇ। ਉਸਦੇ ਪਿਤਾ ਦਾ ਨਾਮ ਕਮਰੂਦੀਨ ਸੀ, ਜੋ ਦਿੱਲੀ ਦਰਬਾਰ ਦਾ ਪ੍ਰਧਾਨ ਮੰਤਰੀ ਸੀ। ਡੰਡੇ। ਉਸਦੇ ਜ਼ੁਲਮ ਦੇਖ ਇਹ ਮੁਹਾਵਰਾ ਬਣ ਗਿਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਡੰਡੇ। ਉਹ ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਡੰਡੇ। ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਤਾਂ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੇ ਵਜ਼ੀਰ ਕਮਰੂਦੀਨ ਦੀ ਅਗਵਾਈ ਹੇਠ ਭਾਰੀ ਫੌਜ ਮੁਕਾਬਲੇ ਲਈ ਭੇਜੀ। ਡੰਡੇ। ਇਸ ਲੜਾਈ ਵਿੱਚ ਪਿਤਾ ਦੀ ਮੌਤ ਹੋਣ 'ਤੇ ਵੀ ਮੀਰ ਮੰਨੂ ਨੇ ਫੌਜ ਦੀ ਕਮਾਂਡ ਸੰਭਾਲ ਸ਼ਾਮ ਤੱਕ ਅਬਦਾਲੀ ਨੂੰ ਹਰਾਇਆ। ਡੰਡੇ। ਬਾਅਦ ਵਿੱਚ ਮੀਰ ਮੰਨੂ ਨੂੰ ਲਾਹੌਰ ਅਤੇ ਮੁਲਤਾਨ ਦਾ ਸੂਬੇਦਾਰ ਥਾਪ ਦਿੱਤਾ ਗਿਆ। ਡੰਡੇ। ਅਕਤੂਬਰ ਸਤਾਰਾਂ ਅਠਤਾਲੀ ਨੂੰ ਮੀਰ ਮੰਨੂ ਦੀ ਫੌਜ ਨੇ ਅੰਮ੍ਰਿਤਸਰ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰ ਲਿਆ। ਡੰਡੇ। ਜਦੋਂ ਪਤਾ ਲੱਗਾ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ 'ਤੇ ਹਮਲਾ ਕਰਨ ਆ ਰਿਹਾ ਹੈ ਅਤੇ ਸ਼ਾਹ ਨਿਵਾਜ਼ ਮੁਲਤਾਨ 'ਤੇ ਹਮਲਾ ਕਰਨ ਲਈ ਆ ਰਹੇ ਹਨ, ਤਾਂ ਕੌੜਾ ਮੱਲ ਦੀ ਮੰਗ 'ਤੇ ਮੀਰ ਮੰਨੂ ਸਿੱਖਾਂ ਨਾਲ ਸੰਧੀ ਕਰ ਲਈ। ਡੰਡੇ। ਸਤੰਬਰ ਸਤਾਰਾਂ ਅਠਤਾਲੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ 'ਤੇ ਹਮਲਾ ਕਰ ਦਿੱਤਾ। ਜਦੋਂ ਹੁਣ ਤੁਹਾਨੂੰ ਇੰਗਲਿਸ਼ ਦਾ ਜਿਹੜਾ ਪੇਪਰ ਹੈ ਡਿਕਟੇਟ ਕੀਤਾ ਜਾਵੇਗਾ। Ready, start. Trust that the future can still be beautiful even if it looks different than what you were expecting full stop. Trust that even here more is unfolding beyond what you have been able to see full stop. Even when things have changed full stop. You may not be able to be everything to everyone, but you can still be everything you were meant to be by choosing to be pres- present and ready to grow at every place on the journey full stop. You do not miss out on what is meant for you when someone says no to you full stop. You have not missed out on being able to know love and peace just because all that fell apart this year full stop. You are still here, and this matters more than you know full stop. You are going to have more opportunities to live, to learn, to grow full stop. Years from now, you remember every conversation, every thought, or everything you what. I hope you remember the times you bravely choose to love full stop.
I hope you remember that when times were hard, you found courage to not give up full stop. I hope you don't just remember the people who left but the ones who stuck around full stop. I hope you remember that even after the longest nights, morning light found you somehow full stop. I hope you always remember that all along, through everything that was changing, you were changing too full stop. So if you have to.